ਠੀਕ ਹੈ, ਮੇਰੇ ਕੋਲੇ ਤੁਹਾਨੂੰ ਆਉਣ ਦੀ ਲੋੜ ਨਹੀਂ ਪੈਣੀ, ਇਹੀ ਬੈਠੇ ਨੇ। ਤੇ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਇੱਕ ਮੁੱਠ ਹੋ ਗਏ ਸਾਰੇ ਜਿੰਨੇ ਵੀ।
ਸਰਦਾਰ ਸੇਵਾ ਸਿੰਘ ਜੀ ਰਾਜਿਆਂ ਵਾਲਿਆਂ ਵੱਲੋਂ ਭਾਰੀ ਇਕੱਠ ਕਰਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਬਾਵਾ ਸਿੰਘ, ਸੀਨੀਅਰ ਕਾਂਗਰਸੀ ਆਗੂ ਮਹਿੰਦਰਪਾਲ ਪੱਖੋ, ਰਿੰਪੀ ਦੇਵਗਨ ਸੀਪਾ, ਸਾਬਕਾ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਲੱਕੀ ਪੱਖੋ, ਮਹਿੰਦਰ ਗਰੋਵਰ, ਸੁਖਵਿੰਦਰ ਸਿੰਘ ਜਟਾਣਾ, ਗੋਪੀ ਜੀ, ਕਰਮ ਸਿੰਘ ਉਪਲੀ, ਰਾਜਦੀਪ ਰਾਮਪੁਰਾ, ਗੁਰਪ੍ਰੀਤ ਸਿੰਘ dhanola, ਸਾਬਕਾ ਚੇਅਰਮੈਨ punjab Congress ਕਮੇਟੀ barnala ਤੋਂ ਇਲਾਵਾ ਭਾਰੀ ਗਿਣਤੀ ਵਿੱਚ ਵੋਟਰ ਤੇ ਸਪੋਰਟਰ ਮੌਜੂਦ ਸਨ।
ਮਾਨਯੋਗ ਸਾਡੇ ਪ੍ਰੈਸ ਦਾ ਸਟਾਫ ਸਾਰੇ ਇੱਥੇ ਪਹੁੰਚੇ, ਬੜਾ ਚਾਚਾ ਬਾਬਾ ਬਾਈ ਕਾਲਾ ਢਿੱਲੋਂ ਤੇ ਹਰਮਨ ਪਿਆਰੇ ਪੱਖੋ ਸਾਹਿਬ, ਸਾਰੀਆਂ ਸ਼ਖਸੀਅਤਾਂ ਆਪੋ ਆਪ ਦੇ ਵਿੱਚ ਰਿਸਪੈਕਟ ਯੋਗ ਨੇ, ਸਤਿਕਾਰਯੋਗ ਨੇ। ਸਭ ਦਾ ਧੰਨਵਾਦ ਹੈ। ਗੋਗੀ ਟਾਂਡੀਆਂ ਆ ਜਾ, ਤੂੰ ਆ, ਤੂੰ ਵੀ ਆ ਜਾ, ਤੂੰ ਬੋਲਣਾ ਆ ਜਾ, ਓਏ ਆ ਜਾ। ਗੋਗੀ ਟਾਂਡੀਆਂ ਸੀਪਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇੱਥੇ ਪਹੁੰਚਣ ਦਾ ਬਹੁਤ ਧੰਨਵਾਦ ਹੈ। ਚੰਦ ਮਿੰਟਾਂ ਦੇ ਵਿੱਚ ਬਾਈ ਜੀ ਸਟੇਜ ਲੈ ਰਹੇ ਨੇ।
ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਅੱਜ ਉਹ ਵੋਟਰਾਂ ਨੂੰ ਇਕੱਲੇ ਇਕੱਲੇ ਵੋਟਰ ਨੂੰ ਮਿਲ ਕੇ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਨੇ।
ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਹੈ ਬਾਈ ਦੇ ਰਿਸ਼ਤੇ ਦਾ ਜੋ ਮੇਰੇ ਨਾਲ ਹੈਗਾ, ਇਹ ਸਾਰੇ ਖਿਲਾਫ ਕਰਕੇ, ਐਡੇ ਐਡੇ ਝੂਠ ਬੋਲ ਕੇ, ਸਾਨੂੰ ਗੁੰਮਰਾਹ ਕਰਕੇ ਸਾਥੋਂ ਵੋਟਾਂ ਲੈ ਕੇ ਸਰਕਾਰ ਬਣਾ ਗਏ। ਮੈਂ ਵੀ ਤੁਹਾਡੇ ਤੋਂ ਸਾਰਿਆਂ ਚੋਂ ਉਹਨਾਂ ਚੋਂ ਇੱਕ ਸੀਗਾ ਜਿਹੜੇ ਆਪ ਦੀ ਸਪੋਰਟ ਕੀਤੀ ਹੈ।
ਕਿਉਂ ਮੈਂ ਵੀ ਚਾਹੁੰਦਾ ਸੀ ਵੀ ਬਦਲਾਅ ਆਵੇ ਤੇ ਪਤਾ ਨਹੀਂ ਕਿ ਬਦਲਾਅ ਆਉਣ ਦੇ ਨਾਲ ਸਾਡਾ ਰੰਗਲਾ ਪੰਜਾਬ ਹੋ ਜੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀ ਮੁੜ ਕੇ ਵਾਪਸ ਆਉਣ ਦੇ ਮਨ ਦੇ ਵਿੱਚ ਇੱਕ ਤਮੰਨਾ ਸੀ, ਪਰ ਇਹ ਫਰਾੜੀਆਂ ਨੇ ਇਹ 2.75 ਸਾਲਾਂ ਦੇ 2.5 ਸਾਲਾਂ ਦੇ ਵਿੱਚ ਹੀ ਆਪਣਾ ਡੀਏਪੀ ਨਹੀਂ ਮਿਲ ਰਿਹਾ, ਬੁਰੇ ਹਾਲ ਬਣੇ ਪਏ ਨੇਗੇ। ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ ਆਪਦੇ ਖਰਚੇ ਆਪ ਤੋਰਿਆ ਕਰਨਗੇ, ਆਪਦੀ ਦਵਾਈ ਲੈਣੀ ਆ, ਦੋਹਤੇ ਪੋਤੇ ਨੂੰ ਸ਼ਗਨ ਦੇਣਾ ਆਪਦੇ ਕੋਲੋਂ ਦਿਆ ਕਰਨਗੇ, ਘਰੋਂ ਮੰਗਣ ਦੀ ਲੋੜ ਨਹੀਂ। ਮਿਲ ਗਿਆ ਨਾਲ ਵੱਧ ਗਈ, ਨਸ਼ਾ 4 ਗੁਣਾ ਵੱਧ ਗਿਆ, ਨਸ਼ੇ ਤੇ ਕੋਈ ਠੱਲ ਨਹੀਂ ਪਈ। ਬੇਅਦਬੀਆਂ ਦਾ ਕੋਈ ਪੁੱਛਗਿੱਛ ਨਹੀਂ ਹੋਈ ਹੈਗੀ। ਈਵਨ 2.5 ਸਾਲ ਹੋ ਗਏ, 3 ਸਾਲ ਹੋ ਗਏ, ਕਿਤੇ ਕਿਤੇ ਕੋਈ ਮੁੱਦਾ ਉਠਾਇਆ ਹੋਵੇ, ਕਿਤੇ ਗੱਲ ਵੀ ਤੋਰੀ ਹੋਵੇ। ਅੱਜ ਸਾਨੂੰ ਸਭ ਨੂੰ ਇਹ ਜ਼ਾਹਰ ਹੋ ਗਿਆ ਵੀ ਜੇ ਸਾਨੂੰ ਕਾਮਯਾਬੀ ਮਿਲ ਸਕਦੀ ਹੈ, ਸਾਡੇ ਸਟੇਟ ਦਾ, ਸਾਡੇ ਸੂਬੇ ਦਾ ਕੁਝ ਬਣ ਸਕਦਾ, ਤਾਂ ਇੱਕੋ ਇੱਕੋ ਕਾਂਗਰਸ ਸਰਕਾਰ ਹੈਗੀ ਜਿਹੜੀ ਤੁਹਾਡਾ ਬਣਾ ਸਕਦੀ ਹੈ। ਬਾਕੀ ਸੈਂਟਰ ਦੇ ਵਿੱਚ ਸਾਡੀ ਸਰਕਾਰ ਬੈਠੀ ਹੈ ਜਿਹੜੀ, ਉਹ ਵੀ ਤੁਹਾਨੂੰ ਪਤਾ ਹੈ, ਜਿਹਨੇ ਮਾਂਜੇ ਚਾਹ ਦੇ ਕੱਪ ਫੜਾਦਾ ਦੇਸ ਉੱਤੇ ਹੱਥ ਉਹ ਤਾਂ ਫਿਰ ਮਾਂਜੂਗਾ, ਉਹ ਮਾਂਜਣ ਤੇ ਲੱਗੇ ਹੋਏ ਨੇ। ਤੇ ਬਾਕੀ ਸਾਡੇ ਪਹਿਲਾਂ ਕੈਂਡੀਡੇਟ ਜਿਹੜੇ ਇੱਥੇ ਇਲਾਕੇ ਦੇ ਵਿੱਚ ਕਾਂਗਰਸ ਤੋਂ ਹੁੰਦੇ ਸੀ, ਕੇਵਲ ਸਿੰਘ ਢਿੱਲੋਂ, ਉਹ ਅੱਜ ਉਹਨਾਂ ਨੇ ਫੁੱਲ ਫੜ ਲਿਆ। ਇਲਾਕੇ ਦੇ ਵਿੱਚ ਜਿੰਨੇ ਵੀ ਮੈਂ ਸੁਣਦਾ ਸਾਰੇ ਇਹੀ ਕਹਿੰਦੇ ਨੇ ਜੀ, ਉਹ ਤਾਂ ਇੱਕ ਈਵਨ ਬਾਠ ਕਹਿ ਰਿਹਾ ਸੀ ਆਪਦੀ ਸਪੀਚ ਦੇ ਵਿੱਚ, ਕਹਿੰਦਾ ਕੇਵਲ ਢਿੱਲੋਂ ਇੱਕ ਮਸ਼ਹੂਰ ਹੈ, ਜਦੋਂ ਵੀ ਉਹ ਚੰਡੀਗੜ੍ਹ ਨੂੰ ਜਾਂਦਾ ਹੈ ਤਾਂ ਆਪਦਾ ਜਿਹੜਾ ਸਿਮ ਹੈ, ਲੋਕਲ ਸਿਮ ਬਰਨਾਲੇ ਵਾਲਾ ਜਾਂਦਾ ਹੋਇਆ ਹਰੀਗੜ੍ਹ ਨਹਿਰ 'ਚ ਸਿੱਟ ਜਾਂਦਾ ਹੈ। ਉਹ ਕਹਿੰਦਾ ਉਹ ਤਾਂ ਫੇਰ ਵੀ ਚੰਗਾ ਹੈ, ਹਰੀਗੜ੍ਹ ਵਾਲੀ ਨਹਿਰ 'ਚ ਸਿੱਟ ਜਾਂਦਾ ਸੀ। ਜਿਨ੍ਹਾਂ ਚੋਂ ਮੈਂ ਨਿਕਲਿਆ, ਯਾਨੀ ਕਿ ਜਿਨ੍ਹਾਂ ਚੋਂ ਬਾਠ ਆਪ ਨਿਕਲਿਆ, ਇਹ ਕਹਿ ਰਿਹਾ ਸੀ, ਕਹਿੰਦਾ ਜਿਨ੍ਹਾਂ ਚੋਂ ਮੈਂ ਨਿਕਲ ਕੇ ਆਇਆ ਉਹ ਤਾਂ ਕਹਿੰਦਾ ਮੈਰੀ ਲਾਈਨ ਵਾਲੇ ਸੂਏ 'ਚ ਹੀ ਸਿੱਟ ਜਾਂਦੇ ਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਇਹ ਗੱਲ ਨਹੀਂ ਹੁੰਦੀ ਵੀ ਜਿਹੜੀ ਪਾਰਟੀ ਹੋਵੇ ਵਿਰੋਧੀਆਂ ਦੀ ਨਿੰਦਾ ਕਰਦੀ ਹੈ, ਪਰ ਜੇ ਕੋਈ ਚੰਗਾ ਕੈਂਡੀਡੇਟ ਹੈ, ਜੇ ਕੋਈ ਚੰਗਾ ਲੀਡਰ ਹੈ, ਉਹਦਾ ਮਤਲਬ ਚੰਗਾਪਣ ਵੀ ਕਿਹਾ ਜਾਂਦਾ ਹੈ। ਇੱਕ ਵਾਰੀ ਬਾਈ ਦੀ ਇੰਟਰਵਿਊ ਸੁਣ ਰਿਹਾ ਸੀ ਮੈਂ, ਉਹ ਪੁੱਛ ਰਹੇ ਸੀ ਵੀ ਤੁਸੀਂ ਮਲਕੀਤ ਕੀਤੂ ਨੂੰ ਕਿਵੇਂ ਸਮਝਿਆ, ਕਿਵੇਂ ਜਾਣਦੇ ਸੀ? ਕਹਿੰਦਾ ਮਲਕੀਤ ਕੀਤੂ ਤਾਂ ਮਲਕੀਤ ਕੀਤੂ ਸੀ, ਸ਼ਾਇਦ ਉਹਨਾਂ ਵਰਗਾ ਤਾਂ ਮੈਂ ਵੀ ਨਾ ਬਣ ਸਕਾਂ, ਪਰ ਉਹਦਾ ਕਾਰਨ ਕੀ ਸੀਗਾ? ਉਹ ਲੋਕਲ ਸੀਗਾ, ਦੁੱਖ ਦੇ ਸੁੱਖ ਤੇ ਜਾਂਦਾ ਸੀਗਾ, ਲੋਕਾਂ 'ਚ ਵਿਚਰਦਾ ਸੀਗਾ, ਇਸ ਕਰਕੇ ਲੋਕਾਂ ਦਾ ਹਰਮਨ ਪਿਆਰਾ ਸੀ। ਆ ਕੇ ਬਾਈ ਜੀ ਦਾ ਸਟੇਜ ਸੰਭਾਲਣ, ਬਸ ਇਹੀ ਆ ਸਾਰਿਆਂ ਅੱਗੇ ਰਿਕੁਐਸਟ, ਤੁਸੀਂ ਆਪ ਦਾ ਕੰਮ ਕਰੋ ਪਹਿਲਾਂ, ਫਿਰ ਅਸੀਂ ਆਪਣਾ ਕੰਮ ਕਰਾਂਗੇ।
ਇਹਨਾਂ ਕੋਲ ਸਭ ਦਾ ਧੰਨਵਾਦ ਆ। ਪੱਖੋ ਸਾਹਿਬ ਆ ਰਹੇ ਨੇ, 2 ਮਿੰਟ।
ਪਾਉਣਾ ਆਪਣਾ ਇੱਕ ਏਜੰਡਾ, punjab ਦੇ ਲੋਕੋ ਏਜੰਡਾ। ਉਹ ਇੱਥੇ ਹਿੰਦੂ ਵੀ ਬੈਠੇ ਹੋਣਗੇ, ਮੈਂ ਹਿੰਦੂਆਂ ਦੇ ਖਿਲਾਫ ਨਹੀਂ ਹਾਂ, ਹਿੰਦੂ ਸਾਡੇ ਭਰਾ ਨੇ, ਪਰ ਬੀਜੇਪੀ ਦੇਸ਼ ਦੇ ਵਿੱਚ ਰਾਮ ਮੰਦਰ ਦਾ ਨਾਅਰਾ ਲਾ ਕੇ ਜਿਹੜੀਆਂ ਹੁਣ 24 ਦੀਆਂ ਸਾਡੀਆਂ ਲੋਕ ਸਭਾ ਚੋਣਾਂ ਹੋਈਆਂ ਨੇ, ਰਾਮ ਮੰਦਰ ਦਾ ਨਾਅਰਾ ਲਾ ਕੇ punjab ਦੇ ਵਿੱਚ ਹਿੰਦੂ, ਸਿੱਖ, ਮਜ਼ਦੂਰ ਨੂੰ ਪਾੜ ਕੇ ਇਹਨਾਂ ਨੇ ਵੋਟ ਲਈ ਆ। congres ਨੇ ਅੱਜ ਤੱਕ ਕਿਸੇ ਨੂੰ ਕੋਈ ਪਾੜਾ ਨਹੀਂ ਪਾਇਆ, ਕੋਈ ਵੰਡੀ ਨਹੀਂ ਪਾਈ, ਸਭ ਨੂੰ ਆਪਦੇ ਨਾਲ ਲੈ ਕੇ ਚੱਲੀ ਆ congres ਪਾਰਟੀ। ਇਸ ਕਰਕੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ 20 ਤਰੀਕ ਨੂੰ ਜਿਹੜੀ ਆਉਣ ਵਾਲੀ ਅੱਜ 4-5 ਦਿਨ ਰਹਿ ਗਏ, 20 ਤਰੀਕ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਬਾਈ ਕਾਲਾ ਢਿੱਲੋਂ ਜੀ ਨੂੰ ਜਿਤਾ ਦਿਓ। ਅਸੀਂ ਲੋਕਲ ਲੀਡਰ ਬੈਠੇ ਆ ਤੁਹਾਨੂੰ ਸਾਰੇ, ਕਾਲਾ ਜੀ ਪਹਿਲੇ ਨੰਬਰ ਤੇ ਆ ਤੁਹਾਡੇ ਲਈ, ਉਦੋਂ ਬਾਅਦ ਅਸੀਂ ਬੈਠੇ ਆ, ਜਿੱਥੇ ਡਿਊਟੀ ਕਾਲਾ ਢਿੱਲੋਂ ਜੀ ਲਾਊਗਾ ਅਸੀਂ ਆਪਦੇ ਵਰਕਰਾਂ ਨਾਲ ਪੂਰੀ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੈਂ ਗਰੋਵਰ ਜੀ ਇਸ ਪੈਲਸ ਦੇ ਵਿੱਚ ਉਹ ਵੀ ਹਿੱਸੇਦਾਰ ਨੇ, ਮੈਂ ਉਹਨਾਂ ਦਾ ਵੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੀ congres ਪਾਰਟੀ ਵੱਲੋਂ, ਕਾਲਾ ਜੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਇਹ ਰਨ ਕਰ ਰਹੇ ਨੇ, ਬੌਬੀ ਦੀ ਹੈ, ਇਹੀ ਹੈ। ਸਾਨੂੰ ਤਾਂ ਪਤਾ ਵੀ ਨਹੀਂ, ਅਸੀਂ ਤਾਂ ਐਜ਼ it is palace ਦੇ ਵਿੱਚ ਗੈਸਟਾਂ ਵਾਂਗੂ ਆਉਣੇ ਆ, ਗੈਸਟਾਂ ਵਾਂਗੂ ਚਲੇ ਜਾਂਦੇ ਆ। ਸੋ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਬਾਈ ਕਾਲਾ ਢਿੱਲੋਂ ਇੱਕ ਮਿੰਟ ਵਾਸਤੇ ਤੁਹਾਡੇ 'ਚ ਆਪਣੇ ਵਿਚਾਰ ਰੱਖਣਗੇ ਬਾਈ ਕਾਲਾ ਢਿੱਲੋਂ।
ਪੰਡਾਲ 'ਚ ਬਿਰਾਜਮਾਨ ਮੇਰੇ ਬਹੁਤ ਹੀ ਨਜ਼ਦੀਕੀ ਰਿਸ਼ਤੇ। ਕੋਸ਼ਿਸ਼ ਹੁੰਦੀ ਹੈ ਵੀ ਮੈਂ ਇਹਨਾਂ ਨੂੰ ਵੀ ਆਟਾ ਦਾਲ ਵੰਡ ਕੇ ਥੋੜ੍ਹੇ ਬਹੁਤੇ ਇਹਨਾਂ ਨੂੰ ਭਰਮਾ ਕੇ ਮੈਂ ਇਹਨਾਂ ਲੋਕਾਂ ਦੀਆਂ ਵੋਟਾਂ ਲੈ ਜਾਂ, 4.75 ਸਾਲ ਫਿਰ ਮੈਂ ਆਪਦਾ ਉੱਥੇ ਕਾਰੋਬਾਰ ਕਰਾਂ। ਉਹਦਾ ਤੁਹਾਡੀ ਜ਼ਿੰਦਗੀ ਨਾਲ, ਤੁਹਾਡੇ ਨੌਜਵਾਨਾਂ ਨਾਲ, ਤੁਹਾਡੇ ਭਵਿੱਖ ਨਾਲ, ਤੁਹਾਡੇ ਬੱਚਿਆਂ ਦੇ ਭਵਿੱਖ ਨਾਲ, ਤੁਹਾਡੇ ਦੁੱਖ ਸੁੱਖ ਨਾਲ ਕੋਈ ਵਾਹ ਵਾਸਤਾ ਨਹੀਂ। ਜਦੋਂ ਇਲੈਕਸ਼ਨ ਲੰਘ ਗਈ, ਉਹਨੇ ਆਪਣੇ ਦਰਵਾਜ਼ੇ ਤੁਹਾਡੇ ਲਈ ਬੰਦ ਕਰ ਲੈਣੇ, ਉਹਨੇ ਕਿਸੇ ਦਾ ਫੋਨ ਨਹੀਂ ਚੁੱਕਣਾ ਤੇ ਨਾ ਤੁਹਾਡੇ ਦੁੱਖ ਸੁੱਖ ਦੇ ਵਿੱਚ ਉਹਨੇ ਕੋਈ ਤੁਹਾਡਾ ਸਾਥ ਦੇਣਾ। ਤਾਂ ਉਹਨਾਂ ਤੋਂ ਵੀ ਮੈਂ ਤੁਹਾਨੂੰ ਸੁਚੇਤ ਕਰਦਾ ਕਿ ਉਹ ਤੋਂ ਬਚਣ ਦੀ ਲੋੜ ਆ। ਹੁਣ ਵੀ ਤੁਹਾਡੇ ਕੋਲੇ ਆਊਗਾ ਵੋਟਾਂ ਦੇ ਵਿੱਚ। ਗਰੀਬ ਪ੍ਰਤੀ ਬਹੁਤ ਮਾੜੀ ਆ, ਤੁਸੀਂ ਇਹਨਾਂ ਤੋਂ ਵੀ ਸੁਚੇਤ ਰਹਿਣਾ। ਤੁਹਾਨੂੰ ਬੇਨਤੀ ਕਰਦਾ ਵੀ congres ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਬੜੀ ਜਿਹੜੀ ਨਵੀਂ congres ਦੀ ਸਿਰਜਣਾ ਹੋਈ ਹੈ, ਇਹੋ ਜਿਹੇ ਲੋਕਾਂ ਤੋਂ ਬਾਹਰ ਕੱਢ ਕੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਲੋਕਾਂ ਨੂੰ congres ਦੀ ਅਗਵਾਈ ਦਿੱਤੀ ਹੈ, ਚਾਹੇ ਸਾਡੇ ਪ੍ਰਧਾਨ ਜੀ ਹੋਣ ਰਾਜਾ ਵੜਿੰਗ ਸਾਹਿਬ, ਚਾਹੇ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਹੋਣ, ਜੋ ਗਰਾਊਂਡ ਤੋਂ ਧਰਤੀ ਤੋਂ ਉੱਠ ਕੇ ਗਏ ਆਪਣੇ ਬਲਬੂਤੇ ਤੇ ਆਪਣੀ ਕਾਬਲੀਅਤ ਦੇ ਨਾਲ ਉਹਨਾਂ ਨੇ ਇੱਥੋਂ ਤੱਕ ਉਹ ਪਹੁੰਚੇ। ਉਹਨਾਂ ਨੂੰ ਹਰ ਇੱਕ ਦੀ ਤਕਲੀਫ ਦਾ, ਚਾਹੇ ਤੁਹਾਡਾ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵਪਾਰੀ ਆ, ਉਹਨਾਂ ਦੀ ਤਕਲੀਫ ਦਾ ਪਤਾ। ਜੋ ਆਦਮੀ ਤੁਹਾਡੀਆਂ ਤਕਲੀਫਾਂ ਨੂੰ ਚੰਗੀ ਤਰ੍ਹਾਂ ਜਾਣਦਾ, ਉਹੀ ਤੁਹਾਡੀ ਤਕਲੀਫਾਂ ਦਾ ਸਹੀ ਹੱਲ ਕੱਢ ਸਕੂਗਾ। ਤਾਂ ਤੁਹਾਨੂੰ ਬੇਨਤੀ ਕਰਦਾ, ਮੈਂ ਉਹਨਾਂ ਦੀ ਪਾਰਟੀ ਵਜੋਂ ਉਮੀਦਵਾਰ ਹਾਂ ਤੇ ਉਹਨਾਂ ਨੂੰ ਤਕੜਾ ਕਰਨ ਵਾਸਤੇ ਜਿਹੜੀ ਸੀਟ ਜਿਤਾਉਣੀ ਬਹੁਤ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਆਪਣੇ ਵੱਲੋਂ ਇਸ ਗੱਲ ਦਾ ਭਰੋਸਾ ਦਿਵਾਉਣਾ, ਜੋ ਤੁਸੀਂ ਭਰੋਸਾ ਕਰੋਗੇ ਉਹ ਤੁਹਾਡਾ ਭਰੋਸੇ ਨੂੰ ਮੈਂ ਕਦੇ ਟੁੱਟਣ ਨਹੀਂ ਦਊਂਗਾ। ਮੈਂ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਦੁੱਖ ਸੁੱਖ ਦਾ ਸਾਥੀ ਬਣ ਕੇ ਹਮੇਸ਼ਾ ਜਿੱਥੇ ਜੋ ਵੀ ਤੁਹਾਡੇ ਮਸਲੇ ਹੋਣਗੇ, ਚਾਹੇ ਉਹ ਤੁਹਾਡੇ ਨਿੱਜੀ ਹੋਣ, ਤੁਹਾਡੇ ਸਾਂਝੇ ਹੋਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਹੱਲ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਔਰ ਤੁਹਾਨੂੰ ਜੇ ਮੈਂ ਪਰਮਾਤਮਾ ਦੀ ਕਿਰਪਾ ਤਾਂ ਤੁਹਾਨੂੰ ਕਿਸੇ ਗੱਲ ਦੀ ਕਿਸੇ ਕੋਈ ਦਿੱਕਤ ਨਹੀਂ ਆਉਣ ਦਊਂਗੇ। ਤੁਹਾਡੀ ਤਾਂ ਹੁਣ ਸਿਫਾਰਸ਼ ਵੀ ਵੱਡੀ ਹੈ, ਬਾਈ ਸੇਵਾ ਸਿੰਘ ਹੋਰੀ ਬੈਠੇ ਆ, ਪੱਖੋ ਸਾਹਿਬ ਬੈਠੇ ਆ, ਲੱਕੀ ਜੀ ਬੈਠੇ ਨੇ, ਮਹਿੰਦਰ ਗਰੋਵਰ ਜੀ ਬੈਠੇ ਨੇ। ਇਹ ਤਾਂ ਮਤਲਬ ਬਾਂਹ ਫੜ ਕੇ ਕਹਿ ਲਈ ਚਾਹੇ ਕੰਨ ਫੜ ਕੇ ਕਹਿ ਲਈ, ਮੈਨੂੰ ਜਿੱਥੇ ਮਰਜ਼ੀ ਲਾਹ ਸਕਦੇ ਆ, ਠੀਕ ਹੈ। ਮੇਰੇ ਕੋਲੇ ਤੁਹਾਨੂੰ ਆਉਣ ਦੀ ਲੋੜ ਨਹੀਂ ਪੈਣੀ, ਇਹੀ ਬੈਠੇ ਨੇ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ, ਇੱਕ ਮੁੱਖ ਹੋ ਗਏ ਸਾਰੇ, ਜਿੰਨੇ ਵੀ ਤੁਹਾਡੇ ਸਾਥੀ ਆ, ਜਿੰਨੇ ਵੀ ਪਰਿਵਾਰ ਨੇ, ਉਹਨਾਂ ਨੂੰ ਕਹਿ ਕੇ ਆਪਾਂ ਜਿਹੜੀ ਕੱਲੀ ਕੱਲੀ ਵੋਟ ਆਪਾਂ ਪਾਈਏ, ਤਾਂ ਕਿ ਆਪਾਂ ਇਸ ਸੀਟ ਜੇ ਤੁਹਾਡਾ ਜਿੰਨੇ ਤੁਸੀਂ ਬੈਠੇ ਹੋ, ਜੇ ਤੁਸੀਂ ਧਾਰ ਲਿਆ ਵੀ ਆਪਾਂ ਜਿਹੜੇ ਆ 4-5 ਦਿਨ ਵੀ ਹੁਣ ਆਪਾਂ ਭਾਈ ਮੁਹਿੰਮ ਚਲਾ ਦੇਣੇ ਆ, ਤਾਂ ਆਪਾਂ ਇਹ ਸੀਟ ਵੱਡੀ ਲੀਡ ਨਾਲ ਜਿੱਤ ਕੇ ਪਾਰਟੀ ਝੋਲੀ 'ਚ ਪਾਵਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਬਹੁਤ ਸਾਰੇ ਲੋਕ ਤਾਂ ਤੁਹਾਡੇ ਤੋਂ ਮੈਨੂੰ ਨਿੱਜੀ ਤੌਰ ਤੇ ਜਾਣਦੇ ਨੇ, ਮੈਂ ਰੋਜ਼ ਤੁਹਾਨੂੰ ਵਿਆਹਾਂ 'ਚ ਭੋਗਾਂ ਤੇ ਤੁਹਾਨੂੰ ਮੈਂ ਮਿਲਦੇ ਰਹਿੰਦਾ, ਤੇ ਇੱਥੇ ਵੀ ਤੁਹਾਡਾ ਇੱਕ ਪਰਿਵਾਰ ਵਾਂਗੂ ਆਪਾਂ ਜੁੜੇ ਹੋਏ ਹਾਂ। ਤੇ ਤੁਹਾਡੀ ਇਹ ਆਪਣੀ ਇਲੈਕਸ਼ਨ ਹੈ, ਤੇ ਜੇ ਮੈਂ ਇੱਥੋਂ ਦਾ ਐਮਐਲਏ ਬਣ ਗਿਆ, ਤੁਸੀਂ ਖੁਦ ਨੂੰ ਸਾਰੇ ਐਮਐਲਏ ਮਹਿਸੂਸ ਕਰੋਗੇ। ਤਾਂ ਜਿਹੜੇ ਆ 4 ਦਿਨ ਹੈ ਤੁਸੀਂ ਮੇਰੇ ਲਈ ਕੱਢੋ, ਮੈਂ ਪੂਰੀ ਜ਼ਿੰਦਗੀ ਤੁਹਾਡਾ ਅਹਿਸਾਨਮੰਦ ਰਹੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। dhanola ਮੰਡੀ ਤੋਂ ਸੰਜੀਵ ਗਰਗ ਕਾਲੇ ਦੀ ਰਿਪੋਰਟ।